ਮੇਰੇ ਦੋਸਤ ਦੀ ਪਤਨੀ ਮੇਰੇ ਸਾਹਮਣੇ ਘੁੰਡ ਵਿੱਚ ਹੀ ਰਹਿੰਦੀ ਸੀ, ਪਰ ਫਿਰ ਵੀ ਮੇਰਾ ਦੋਸਤ ਮੈਨੂੰ ਖਾਣੇ 'ਤੇ ਆਪਣੇ ਘਰ ਲੈ ਜਾਂਦਾ ਸੀ। ਇੱਕ ਦਿਨ ਮੇਰਾ ਦੋਸਤ ਆਪਣੀ ਪਤਨੀ ਲਈ ਇੱਕ ਬਹੁਤ ਹੀ ਸੋਹਣਾ ਪੰਜੇਬਾਂ ਦਾ ਜੋੜਾ ਲੈ ਕੇ ਆਇਆ। ਮੈਂ ਆਪਣੇ ਘਰੇ ਵਾਪਸ ਆਇਆ ਤਾਂ ਮੇਰੀ ਪਤਨੀ ਦੇ ਪੈਰਾਂ ਵਿੱਚ ਉਹ ਪੰਜੇਬਾਂ ਦੇਖ ਕੇ ਮੈਂ ਹੈਰਾਨ ਰਹਿ ਗਿਆ। ਮੈਨੂੰ ਕੁਝ ਸ਼ੱਕ ਹੋਇਆ। ਫੇਰ ਇੱਕ ਦਿਨ ਮੈਂ ਬਿਨਾਂ ਦੱਸੇ ਹੀ ਆਪਣੇ ਦੋਸਤ ਦੇ ਘਰ ਚਲਾ ਗਿਆ। ਮੈਂ ਅੰਦਰ ਪੈਰ ਰੱਖਿਆ ਹੀ ਸੀ ਕਿ ਸਾਹਮਣੇ ਦਾ ਨਜ਼ਾਰਾ ਦੇਖ ਕੇ ਮੇਰੇ ਹੋਸ਼ ਉੱਡ ਗਏ। ਇੱਕ ਦਿਨ ਫੇਰ ਅਜੀਤ ਮੇਰੇ ਸਿਰ 'ਤੇ ਖੜ੍ਹਾ ਸੀ ਅਤੇ ਬੋਲ ਰਿਹਾ ਸੀ ਕਿ ਮੇਰੇ ਨਾਲ ਘਰ ਚੱਲੋ, ਅੱਜ ਤੁਹਾਡੀ ਭਾਬੀ ਨੇ ਬਿਰਿਆਨੀ ਬਣਾਈ ਹੈ। ਰੋਜ਼-ਰੋਜ਼ ਅਜੀਤ ਦੇ ਘਰ ਜਾਣਾ ਮੈਨੂੰ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਉਹਦੀ ਪਤਨੀ ਮੇਰੇ ਸਾਹਮਣੇ ਘੁੰਡ ਦੇ ਵਿੱਚ ਹੀ ਰਹਿੰਦੀ ਸੀ। ਪਰ ਪਤਾ ਨਹੀਂ ਅਜੀਤ ਇਸ ਤਰ੍ਹਾਂ ਕਿਉਂ ਕਰਦਾ ਸੀ। ਉਹ ਹਫ਼ਤੇ ਵਿੱਚ 2-3 ਵਾਰ ਮੈਨੂੰ ਆਪਣੇ ਘਰੇ ਲੈ ਜਾਂਦਾ ਸੀ। ਮੈਂ ਅਤੇ ਅਜੀਤ ਇੱਕ ਜਗ੍ਹਾ 'ਤੇ ਹੀ ਕੰਮ ਕਰਦੇ ਸਨ। ਸਾਡੀ ਦੋਸਤੀ ਵੀ ਬਹੁਤ ਗੂੜ੍ਹੀ ਸੀ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਇੱਕ ਵਾਰੀ ਹੀ ਮੇਰੇ ਘਰ ਆਇਆ ਸੀ। ਇੱਕ ਦਿਨ ਮੈਂ ਉਸ ਨੂੰ ਕਿਹਾ ਕਿ ਨਹੀਂ ਯਾਰ, ਮੈਂ ਤੇਰੇ ਘਰ ਨਹੀਂ ਜਾ ਸਕਦਾ। ਅਜੀਤ ਬੋਲਿਆ, ਕਿਉਂ? ਜ਼ਰੂਰ ਤੂੰ ਅੱਜ ਭਾਬੀ ਕੋਲ ਘਰ ਜਲਦੀ ਜਾਣ ਬਾਰੇ ਸੋਚ ਰਿਹਾ ਹੈ। ਮੈਂ ਸੋਚ ਰਿਹਾ ਸੀ ਕਿ ਇਹ ਇਸ ਤਰ੍ਹਾਂ ਤਾਂ ਮੇਰਾ ਪਿੱਛਾ ਨਹੀਂ ਛੱਡੇਗਾ। ਮੈਂ ਕੋਈ ਬਹਾਨਾ ਬਣਾ ਲੈਂਦਾ ਹਾਂ। ਮੈਂ ਕਿਹਾ, ਮੇਰੇ ਪਾਪਾ ਦੀ ਤਬੀਅਤ ਖਰਾਬ ਹੈ, ਇਸ ਲਈ ਉਹਨਾਂ ਨੂੰ ਹਸਪਤਾਲ ਲੈ ਕੇ ਜਾਣਾ ਹੈ। ਵੈਸੇ ਵੀ ਅੱਜ ਘਰ ਜਾਣ ਲਈ ਬਹੁਤ ਲੇਟ ਹੋ ਗਿਆ ਹਾਂ। ਅਜੀਤ ਨੇ ਕਿਹਾ ਕਿ ਅੱਛਾ, ਇਹ ਗੱਲ ਹੈ, ਮੈਂ ਤੈਨੂੰ ਮਜਬੂਰ ਨਹੀਂ ਕਰਾਂਗਾ। ਮੇਰੇ ਮਾਤਾ ਪਿਤਾ ਅਲੱਗ ਘਰ ਵਿੱਚ ਰਹਿੰਦੇ ਸਨ। ਮੈਂ ਅਤੇ ਮੇਰੀ ਪਤਨੀ ਕੰਪਨੀ ਦੇ ਦਿੱਤੇ ਹੋਏ ਘਰ ਵਿੱਚ ਰਹਿੰਦੇ ਸੀ। ਮੈਂ ਅਜੀਤ ਤੋਂ ਜਾਨ ਛੁਡਵਾ ਕੇ ਆਫਿਸ 'ਚੋਂ ਘਰ ਆ ਗਿਆ ਸੀ, ਪਰ ਮੈਂ ਘਰ ਆ ਕੇ ਦੇਖਿਆ ਕਿ ਮੇਰੀ ਪਤਨੀ ਘਰ ਵਿੱਚ ਨਹੀਂ ਸੀ। ਇਹ ਕੋਈ ਮਾਮੂਲੀ ਗੱਲ ਨਹੀਂ ਸੀ। ਸਾਡੇ ਵਿਆਹ ਨੂੰ 2 ਸਾਲ ਹੋ ਗਏ ਸਨ, ਪਰ ਜਦੋਂ ਵੀ ਮੈਂ ਆਫਿਸ ਤੋਂ ਆਉਂਦਾ ਤਾਂ ਉਹ ਮੈਨੂੰ ਘਰ ਹੀ ਮਿਲਦੀ ਸੀ। ਇਹ ਬਹੁਤ ਵੱਡੀ ਗੱਲ ਸੀ। ਜਦੋਂ ਮੈਂ ਜਾ ਕੇ ਚੌਂਕੀਦਾਰ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਹੈ ਕਿ ਮੈਡਮ ਜੀ ਕਿੱਥੇ ਗਏ ਹਨ, ਤਾਂ ਚੌਂਕੀਦਾਰ ਨੇ ਕਿਹਾ ਕਿ ਨਹੀਂ, ਮੈਨੂੰ ਕੀ ਪਤਾ ਹੋ ਸਕਦਾ ਹੈ ਕਿ ਮਾਲਕਿਨ ਕਿੱਥੇ ਗਏ ਹਨ। ਮਾਲਕਿਨ ਹਰ ਰੋਜ਼ ਵਾਂਗੂ ਹੀ ਕਿਤੇ ਬਾਹਰ ਗਏ ਹੋਏ ਹਨ, ਉਹ ਜਲਦੀ ਵਾਪਸ ਆ ਜਾਣਗੇ। ਮੈਂ ਚੌਂਕੀਦਾਰ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਘਰੋਂ ਗਈ ਹੈ ਕਿ ਹਰ ਰੋਜ਼ ਘਰੋਂ ਬਾਹਰ ਜਾਂਦੀ ਹੈ? ਮੈਂ ਚੌਂਕੀਦਾਰ ਨੂੰ ਕਿਹਾ ਕਿ ਇਹ ਤੁਹਾਡਾ ਕੀ ਮਤਲਬ ਹੈ? ਚੌਂਕੀਦਾਰ ਨੇ ਮੈਨੂੰ ਕਿਹਾ ਕਿ ਸਾਹਿਬ ਜੀ, ਸਾਨੂੰ ਨੌਕਰਾਂ ਨੂੰ ਕੀ ਪਤਾ ਕਿ ਮਾਲਿਕ ਕਿੱਥੇ ਜਾਂਦੇ ਹਨ ਅਤੇ ਕਿੱਥੋਂ ਆਉਂਦੇ ਹਨ। ਮੈਂ ਆਪਣੇ ਕਮਰੇ ਵਿੱਚ ਚਲਾ ਗਿਆ। ਉਸ ਤੋਂ ਬਾਅਦ ਅਜੀਤ ਦਾ ਫੋਨ ਆਇਆ, ਅੰਕਲ ਦਾ ਚੈੱਕਅਪ ਹੋ ਗਿਆ, ਕੀ ਡਾਕਟਰ ਨੇ ਕਿਹਾ? ਮੈਂ ਕਿਹਾ ਕਿ ਯਾਰ, ਪਾਪਾ ਨੇ ਜਾਣ ਤੋਂ ਮਨਾ ਕਰ ਦਿੱਤਾ, ਉਹ ਕਿਸੇ ਕੰਮ ਵਿੱਚ ਵਿਅਸਤ ਸਨ। ਅਜੀਤ ਦੀਆਂ ਗੱਲਾਂ ਵਿੱਚੋਂ ਚਿੰਤਾ ਦਾ ਅਹਿਸਾਸ ਹੋ ਰਿਹਾ ਸੀ। ਅਜੀਤ ਦੀ ਆਵਾਜ਼ ਵਿੱਚ ਨਾਰਾਜ਼ਗੀ ਸਾਫ਼ ਝਲਕ ਰਹੀ ਸੀ। ਮੈਂ ਕਿਹਾ ਕਿ ਮੈਂ ਕੀ ਕਰਾਂ ਯਾਰ, ਪਿਤਾ ਨੇ ਜਾਣ ਤੋਂ ਹੀ ਮਨਾ ਕਰ ਦਿੱਤਾ। ਇਹ ਬੋਲ ਕੇ ਮੈਂ ਫੋਨ ਰੱਖ ਦਿੱਤਾ ਸੀ। ਉਸ ਗੱਲ ਨੂੰ ਅੱਧਾ ਘੰਟਾ ਹੋ ਗਿਆ ਸੀ।
ਕਿ ਮੇਰੀ ਪਤਨੀ ਘਰ ਦੇ ਵਿੱਚ ਦਾਖਲ ਹੋਈ ਅਤੇ ਬੋਲਣ ਲੱਗੀ ਕਿ ਵਿਰਾਜ, ਮੈਨੂੰ ਮਾਫ਼ ਕਰੋ, ਮੈਂ ਘਰੇ ਨਹੀਂ ਸੀ, ਤੁਹਾਨੂੰ ਭੁੱਖ ਤਾਂ ਨਹੀਂ ਲੱਗੀ? ਮੈਂ ਨਾਂਹ ਵਿੱਚ ਸਿਰ ਹਿਲਾਇਆ ਅਤੇ ਬਹੁਤ ਧਿਆਨ ਨਾਲ ਸਿਮਰਨ ਦਾ ਚਿਹਰਾ ਦੇਖਣ ਲੱਗਾ। ਉਹ ਕੁਝ ਪਰੇਸ਼ਾਨ ਲੱਗ ਰਹੀ ਸੀ। ਮੈਂ ਕਿਹਾ, ਸਿਮਰਨ, ਕਿੱਥੇ ਗਈ ਸੀ ਤੂੰ? ਉਹ ਨਜ਼ਰ ਚੁਰਾ ਕੇ ਬੋਲੀ ਕਿ ਮੈਂ ਪੜੋਸਣ ਦੇ ਘਰ ਗਈ ਸੀ, ਉਹ ਮੇਰੀ ਬਹੁਤ ਚੰਗੀ ਸਹੇਲੀ ਬਣ ਗਈ ਆ। ਫੇਰ ਅੱਗੇ ਮੈਂ ਕੋਈ ਸਵਾਲ ਨਹੀਂ ਕੀਤਾ। ਮੈਨੂੰ ਚੰਗਾ ਨਹੀਂ ਲੱਗ ਰਿਹਾ ਸੀ ਕਿ ਮੇਰੀ ਪਤਨੀ ਨਜ਼ਰ ਝੁਕਾ ਕੇ ਮੇਰੇ ਨਾਲ ਗੱਲ ਕਰੇ। ਫਿਰ ਸਿਮਰਨ ਨੇ ਖਾਣਾ ਬਣਾਇਆ ਤੇ ਅਸੀਂ ਖਾਣਾ ਖਾਣ ਲੱਗੇ। ਉਸ ਨੇ ਪੁੱਛਿਆ, ਵਿਰਾਜ, ਤੁਸੀਂ ਤਾਂ ਪਾਪਾ ਨੂੰ ਚੈੱਕਅਪ ਲਈ ਹਸਪਤਾਲ ਲੈ ਕੇ ਗਏ ਸੀ, ਕੀ ਹੋਇਆ? ਸਿਮਰਨ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ ਸੀ, ਕਿਉਂਕਿ ਪਿਤਾ ਜੀ ਨੂੰ ਹਸਪਤਾਲ ਲੈ ਕੇ ਜਾਣ ਦਾ ਮੇਰਾ ਕੋਈ ਇਰਾਦਾ ਨਹੀਂ ਸੀ ਅਤੇ ਨਾ ਹੀ ਉਹਨਾਂ ਨੂੰ ਕਿਸੇ ਚੈੱਕਅਪ ਦੀ ਜ਼ਰੂਰਤ ਸੀ। ਇਹ ਤਾਂ ਮੈਂ ਇੱਕ ਬਹਾਨਾ ਬਣਾਇਆ ਸੀ ਤਾਂ ਕਿ ਮੈਨੂੰ ਅਜੀਤ ਦੇ ਘਰ ਨਾ ਜਾਣਾ ਪਵੇ। ਮੈਂ ਸਿਮਰਨ ਨੂੰ ਕਿਹਾ ਕਿ ਇਹ ਗੱਲ ਤਾਂ ਮੈਂ ਤੁਹਾਨੂੰ ਦੱਸੀ ਨਹੀਂ ਕਿ ਮੈਂ ਪਿਤਾ ਜੀ ਨੂੰ ਹਸਪਤਾਲ ਲੈ ਕੇ ਜਾਣਾ ਹੈ, ਫਿਰ ਇਹ ਤੁਹਾਨੂੰ ਕਿਸ ਨੇ ਕਿਹਾ? ਮੇਰੀ ਗੱਲ ਸੁਣ ਕੇ ਸਿਮਰਨ ਸੋਚਾਂ ਵਿੱਚ ਪੈ ਗਈ ਅਤੇ ਫਿਰ ਬੋਲੀ ਕਿ ਮੈਂ ਤੁਹਾਡੇ ਆਫਿਸ ਵਿੱਚ ਫੋਨ ਕੀਤਾ ਸੀ ਅਤੇ ਉੱਥੋਂ ਮੈਨੂੰ ਪਤਾ ਲੱਗਿਆ ਕਿ ਤੁਸੀਂ ਪਿਤਾ ਜੀ ਨੂੰ ਹਸਪਤਾਲ ਲੈ ਕੇ ਗਏ ਹੋ, ਇਸ ਲਈ ਮੈਂ ਪੜੋਸਣ ਦੇ ਘਰ ਚਲੀ ਗਈ। ਮੈਂ ਆਪਣਾ ਸਿਰ ਹਿਲਾ ਦਿੱਤਾ। ਪਰ ਅੱਜ ਸਿਮਰਨ ਮੈਨੂੰ ਬਹੁਤ ਅਜੀਬ ਲੱਗ ਰਹੀ ਸੀ। ਉਸ ਦੀ ਚਾਲ ਢਾਲ ਵਿੱਚ ਬਹੁਤ ਫਰਕ ਸੀ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ। ਪੂਰੀ ਰਾਤ ਮੈਨੂੰ ਨੀਂਦ ਨਹੀਂ ਆਈ। ਮੈਂ ਇਹ ਸੋਚ ਸੋਚ ਕੇ ਪਰੇਸ਼ਾਨ ਹੋ ਰਿਹਾ ਸੀ ਕਿ ਪਤਾ ਨਹੀਂ ਮੇਰੀ ਪਤਨੀ ਕਿਸ ਦੇ ਘਰ ਜਾਂਦੀ ਹੈ। ਮੈਂ ਚੌਂਕੀਦਾਰ ਦੀਆਂ ਗੱਲਾਂ ਤੋਂ ਵੀ ਹੈਰਾਨ ਸੀ। ਫਿਰ ਮੈਂ ਸੋਚਣਾ ਬੰਦ ਕਰਤਾ ਕਿ ਉਹ ਕਿੱਥੇ ਜਾਂਦੀ ਹੋਵੇਗੀ, ਆਪਣੀ ਕਿਸੇ ਸਹੇਲੀ ਕੋਲ ਹੀ ਜਾਂਦੀ ਹੋਵੇਗੀ। ਮੈਂ ਮੇਰੀ ਪਤਨੀ ਤੇ ਸ਼ੱਕ ਨਹੀਂ ਕਰ ਸਕਦਾ ਸੀ। ਸਾਡੇ ਵਿਆਹ ਨੂੰ 2 ਸਾਲ ਹੋ ਗਏ ਸੀ, ਪਰ ਅਸੀਂ ਬਚਪਨ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸੀ। ਸਿਮਰਨ ਮੇਰੇ ਪਿਤਾ ਜੀ ਦੇ ਦੋਸਤ ਦੀ ਬੇਟੀ ਸੀ। ਸਾਡੇ ਵਿੱਚ ਸ਼ੁਰੂ ਤੋਂ ਹੀ ਬਹੁਤ ਚੰਗੀ ਦੋਸਤੀ ਸੀ। ਸਿਮਰਨ ਮੇਰੇ ਬਿਨਾਂ ਸਾਹ ਵੀ ਨਹੀਂ ਲੈਂਦੀ ਸੀ। ਸਿਮਰਨ ਮੈਨੂੰ ਬਹੁਤ ਪਿਆਰ ਕਰਦੀ ਸੀ। ਹੁਣ ਤਾਂ ਸਾਡਾ ਵਿਆਹ ਵੀ ਹੋ ਗਿਆ ਸੀ। ਮੈਨੂੰ ਉਸ ਤੇ ਬਹੁਤ ਯਕੀਨ ਸੀ। ਅਗਲੇ ਦਿਨ ਮੈਂ ਜਦੋਂ ਆਫਿਸ ਗਿਆ, ਅਜੀਤ ਨੇ ਮੈਨੂੰ ਕਿਹਾ ਕਿ ਤੂੰ ਕੱਲ੍ਹ ਮੇਰੇ ਘਰ ਖਾਣੇ ਲਈ ਕਿਉਂ ਨਹੀਂ ਆਇਆ? ਪਤਾ ਹੈ, ਮੇਰੀ ਪਤਨੀ ਨੇ ਬਿਰਿਆਨੀ ਬਣਾਈ ਸੀ ਅਤੇ ਉਹ ਹੁਣ ਤੁਹਾਡੇ ਨਾਲ ਨਾਰਾਜ਼ ਹੋ ਗਈ ਹੈ ਅਤੇ ਮੈਨੂੰ ਬੋਲ ਰਹੀ ਸੀ ਕਿ ਤੁਹਾਡਾ ਦੋਸਤ ਤਾਂ ਆਇਆ ਨਹੀਂ, ਤੁਸੀਂ ਬਿਨਾਂ ਗੱਲ ਤੋਂ ਹੀ ਮੇਰੇ ਤੋਂ ਇੰਨੀ ਮਿਹਨਤ ਕਰਵਾਈ। ਮੈਂ ਅਜੀਤ ਨੂੰ ਕਿਹਾ ਕਿ ਯਾਰ ਅਜੀਤ, ਮੈਂ ਤੇਰੀ ਪਤਨੀ ਦੇ ਕਾਰਨ ਨਹੀਂ ਆਇਆ, ਕਿਉਂਕਿ ਜਦੋਂ ਮੈਂ ਘਰੇ ਆਉਂਦਾ ਹਾਂ ਤਾਂ ਉਹ ਘੁੰਡ ਦੇ ਵਿੱਚ ਹੀ ਰਹਿੰਦੀ ਹੈ ਅਤੇ ਆਪਣਾ ਚਿਹਰਾ ਛੁਪਾ ਕੇ ਰੱਖਦੀ ਹੈ। ਜਦੋਂ ਮੈਂ ਤੇਰੇ ਘਰ ਆਉਂਦਾ ਹਾਂ ਤਾਂ ਉਹ ਆਪਣੇ ਆਪ ਨੂੰ ਤਕਲੀਫ ਦਿੰਦੀ ਹੈ। ਮੈਨੂੰ ਉਸ ਨੂੰ ਤਕਲੀਫ ਦੇਣਾ ਚੰਗਾ ਨਹੀਂ ਲੱਗਦਾ। ਮੈਂ ਕਿਹਾ, ਯਾਰ, ਉਹ ਤੇਰੇ ਆਉਣ ਤੋਂ ਹੀ ਨਹੀਂ ਇਸ ਤਰ੍ਹਾਂ ਕਰਦੀ, ਜਦੋਂ ਮੇਰਾ ਭਰਾ ਘਰ ਆਉਂਦਾ ਹੈ ਤਾਂ ਵੀ ਉਹ ਘੁੰਡ ਕੱਢ ਕੇ ਹੀ ਰੱਖਦੀ ਹੈ। ਤਾਂ ਮੈਂ ਨਾਂਹ ਵਿੱਚ ਸਿਰ ਹਿਲਾਇਆ ਤੇ ਕਿਹਾ ਕਿ ਉਹ ਤਾਂ ਤੇਰਾ ਸਕਾ ਭਰਾ ਹੈ, ਮੈਂ ਨਹੀਂ ਚਾਹੁੰਦਾ ਕਿ ਮੇਰੇ ਕਾਰਨ ਤੇਰੇ ਅਤੇ ਭਾਬੀ ਵਿੱਚ ਲੜਾਈ ਹੋਵੇ। ਮੇਰੀ ਗੱਲ ਸੁਣ ਕੇ ਅਜੀਤ ਹੱਸਣ ਲੱਗ ਪਿਆ ਤੇ ਬੋਲਿਆ ਕਿ ਨਹੀਂ ਯਾਰ, ਮੇਰੀ ਪਤਨੀ ਇਸ ਤਰ੍ਹਾਂ ਦੀ ਨਹੀਂ ਹੈ। ਲੱਗਦਾ ਕਿ ਸਿਮਰਨ ਭਾਬੀ ਤੈਨੂੰ ਆਪਣੇ ਘਰ ਕੋਈ ਮਹਿਮਾਨ ਬੁਲਾਉਣ ਤੋਂ ਮਨ੍ਹਾ ਕਰਦੀ ਹੈ, ਇਸ ਲਈ ਤੂੰ ਇੰਨਾ ਡਰਦਾ ਹੈ। ਮੇਰੀ ਪਤਨੀ ਕਹਿੰਦੀ ਹੈ ਕਿ ਅਜੀਤ, ਮਹਿਮਾਨਾਂ ਦੀ ਸੇਵਾ ਕਰਨ ਤੇ ਵੀ ਭਗਵਾਨ ਖੁਸ਼ ਹੁੰਦੇ ਹਨ। ਮੈਂ ਅਜੀਤ ਦੀਆਂ ਗੱਲਾਂ ਸੁਣ ਕੇ ਉਸ ਨੂੰ ਕਿਹਾ ਕਿ ਯਾਰ, ਤੇਰੇ ਤੋਂ ਤਾਂ ਗੱਲਾਂ ਵਿੱਚ ਕੋਈ ਨਹੀਂ ਜਿੱਤ ਸਕਦਾ। ਮੈਂ ਅਜੀਤ ਨੂੰ ਕਿਹਾ ਕਿ ਯਾਰ, ਤੂੰ ਹੁਣ ਬੁਲਾਵੇਂਗਾ ਤਾਂ ਮੈਂ ਜ਼ਰੂਰ ਆਵਾਂਗਾ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਅਜੀਤ ਦੀ ਪਤਨੀ ਕਿਸੇ ਨੂੰ ਘਰ ਬੁਲਾਉਣ ਤੋਂ ਮਨ੍ਹਾ ਕਰ ਦੇਵੇਗੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਅਗਲੇ ਦਿਨ ਹੀ ਮੈਨੂੰ ਆਪਣੇ ਘਰ ਖਾਣੇ ਤੇ ਬੁਲਾਵੇਗਾ। ਅਜੀਤ ਨੇ ਮੈਨੂੰ ਕਿਹਾ ਕਿ ਚੱਲ ਮੇਰੇ ਨਾਲ ਘਰ ਚੱਲ, ਅੱਜ ਤੇਰੀ ਭਾਬੀ ਨੇ ਪਾਓ ਭਾਜੀ ਬਣਾਈ ਹੈ। ਮੈਂ ਸੋਚ ਕੇ ਹੈਰਾਨ ਸੀ ਕਿ ਅਜੀਤ ਦੀ ਪਤਨੀ ਨੂੰ ਮੇਰੀ ਪਸੰਦ ਦਾ ਕਿਵੇਂ ਪਤਾ। ਮੈਂ ਉਸ ਨੂੰ ਨਾ ਕਰਕੇ ਉਸ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ ਸੀ। ਇਹ ਗੱਲ ਨਹੀਂ ਸੀ ਕਿ ਮੇਰੇ ਤੋਂ ਇਲਾਵਾ ਅਜੀਤ ਦਾ ਕੋਈ ਦੋਸਤ ਨਹੀਂ ਸੀ। ਆਫਿਸ ਦੇ ਵਿੱਚ ਅਜੀਤ ਦੇ ਹੋਰ ਵੀ ਤਿੰਨ ਚਾਰ ਚੰਗੇ ਦੋਸਤ ਸਨ, ਪਰ ਉਹ ਉਹਨਾਂ ਨੂੰ ਕਦੇ ਵੀ ਆਪਣੇ ਘਰ ਲੈ ਕੇ ਨਹੀਂ ਗਿਆ ਸੀ। ਮੇਰੇ ਨਾ ਕਰਨ ਤੇ ਵੀ ਉਹ ਮੇਰੀ ਗੱਲ ਨਹੀਂ ਸੁਣਦਾ ਸੀ ਅਤੇ ਮੈਨੂੰ ਆਪਣੇ ਘਰ ਲੈ ਜਾਂਦਾ ਸੀ। ਮੈਂ ਅਜੀਤ ਨਾਲ ਉਸ ਦੇ ਘਰ ਚਲਾ ਗਿਆ। ਅਜੀਤ ਦੀ ਪਤਨੀ ਬਹੁਤ ਹੀ ਘਬਰਾਈ ਹੋਈ ਲੱਗ ਰਹੀ ਸੀ। ਉਸ ਨੇ ਕਾਲੇ ਰੰਗ ਦੀ ਡਰੈਸ ਪਾਈ ਹੋਈ ਸੀ। ਮੈਂ ਉਸ ਦੇ ਸਾਹਮਣੇ ਆਪਣੀਆਂ ਨਜ਼ਰਾਂ ਝੁਕਾ ਕੇ ਹੀ ਰੱਖਦਾ ਸੀ, ਪਰ ਉਸ ਦੀ ਬਰਤਨ ਰੱਖਣ ਦੀ ਆਵਾਜ਼ ਤੋਂ ਪਤਾ ਲੱਗਦਾ ਸੀ ਕਿ ਉਹ ਬਹੁਤ ਡਰੀ ਹੋਈ ਹੈ। ਮੈਂ ਅਤੇ ਮੇਰਾ ਦੋਸਤ ਖਾਣੇ ਲਈ ਬੈਠ ਗਏ। ਉਸ ਸਮੇਂ ਹੀ ਮੈਨੂੰ ਸਿਮਰਨ ਦਾ ਖਿਆਲ ਆਇਆ। ਮੈਂ ਅਜੀਤ ਨੂੰ ਕਿਹਾ ਕਿ ਯਾਰ, ਤੇਰੀ ਭਾਬੀ ਮੇਰੀ ਚਿੰਤਾ ਕਰ ਰਹੀ ਹੋਵੇਗੀ, ਮੈਂ ਉਸ ਨੂੰ ਫੋਨ ਕਰਕੇ ਦੱਸ ਦੇਵਾਂ ਕਿ ਮੈਨੂੰ ਆਉਣ ਵਿੱਚ ਥੋੜ੍ਹਾ ਸਮਾਂ ਲੱਗ ਜਾਵੇਗਾ। ਮੇਰੀ ਗੱਲ ਸੁਣ ਕੇ ਜਿਵੇਂ ਅਜੀਤ ਦੇ ਮੂੰਹ ਵਿੱਚ ਰੋਟੀ ਦੀ ਬੁਰਕੀ ਹੀ ਫਸ ਗਈ ਹੋਵੇ। ਮੈਂ ਉਸ ਨੂੰ ਪਾਣੀ ਦਾ ਗਿਲਾਸ ਦਿੱਤਾ। ਪਾਣੀ ਪੀਣ ਤੋਂ ਬਾਅਦ ਹੀ ਉਸ ਨੂੰ ਖਾਂਸੀ ਆ ਰਹੀ ਸੀ। ਫਿਰ ਉਸ ਨੇ ਮੈਨੂੰ ਕਿਹਾ ਕਿ ਯਾਰ, ਇਹ ਛੋਟੀਆਂ-ਛੋਟੀਆਂ ਗੱਲਾਂ ਤੂੰ ਭਾਬੀ ਨੂੰ ਦੱਸੇਂਗਾ ਤਾਂ ਭਾਬੀ ਦਾ ਤੇਰੇ ਲਈ ਬੇਸਬਰੀ ਨਾਲ ਇੰਤਜ਼ਾਰ ਕਰਨਾ ਖਤਮ ਹੋ ਜਾਵੇਗਾ। ਇਹ ਛੋਟੀਆਂ-ਛੋਟੀਆਂ ਗੱਲਾਂ ਤੋਂ ਹੀ ਤਾਂ ਪਿਆਰ ਵੱਧਦਾ ਹੈ। ਮੈਂ ਹੱਸਣ ਲੱਗ ਗਿਆ ਤੇ ਕਿਹਾ ਕਿ ਬਸ ਆਪਣੇ ਵਿਚਾਰ ਆਪਣੇ ਕੋਲ ਹੀ ਰੱਖ, ਸਾਡੇ ਵਿੱਚ ਬਚਪਨ ਤੋਂ ਹੀ ਬਹੁਤ ਪਿਆਰ ਹੈ। ਇੱਕ ਪਲ ਲਈ ਅਜੀਤ ਦੀ ਮੁਸਕਾਨ ਫਿੱਕੀ ਪੈ ਗਈ ਸੀ। ਉਸ ਸਮੇਂ ਮੈਂ ਸਿਮਰਨ ਦਾ ਫੋਨ ਲਾਇਆ ਤੇ ਘੰਟੀ ਵੱਜਣ ਲੱਗੀ। ਮੈਨੂੰ ਕੁਝ ਅਹਿਸਾਸ ਹੋਇਆ। ਉਸ ਸਮੇਂ ਹੀ ਮੈਂ ਆਪਣਾ ਫੋਨ ਬੰਦ ਕਰ ਦਿੱਤਾ। ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਸਿਮਰਨ ਦਾ ਫੋਨ ਰਸੋਈ ਵਿੱਚ ਵੱਜ ਰਿਹਾ ਹੋਵੇ, ਇਸ ਲਈ ਮੈਂ ਫੋਨ ਰੱਖ ਦਿੱਤਾ। ਹੁਣ ਆਵਾਜ਼ ਬੰਦ ਹੋ ਗਈ ਸੀ। ਫੇਰ ਮੈਂ ਸਿਮਰਨ ਦਾ ਫੋਨ ਲਾਇਆ ਤੇ ਬੋਲਿਆ ਕਿ ਸਿਮਰਨ, ਤੂੰ ਕਿੱਥੇ ਹੈ? ਸਿਮਰਨ ਨੇ ਕਿਹਾ ਕਿ ਮੈਂ ਕਿੱਥੇ ਹੋਣਾ, ਮੈਂ ਤਾਂ ਘਰੇ ਹੀ ਹਾਂ, ਮੈਂ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ, ਤੁਸੀਂ ਦੱਸੋ ਕਿ ਤੁਸੀਂ ਕਿੱਥੇ ਹੋ? ਮੈਂ ਕਿਹਾ ਕਿ ਯਾਰ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਦੱਸਣਾ ਭੁੱਲ ਗਿਆ ਸੀ ਕਿ ਮੈਂ ਅਜੀਤ ਦੇ ਘਰ ਆਇਆ ਹਾਂ, ਮੈਂ ਇੱਥੇ ਹੀ ਖਾਣਾ ਖਾ ਲਿਆ ਹੈ ਅਤੇ ਤੁਸੀਂ ਵੀ ਖਾਣਾ ਖਾ ਲਓ। ਸਿਮਰਨ ਨੇ ਕਿਹਾ ਕਿ ਠੀਕ ਹੈ। ਮੈਂ ਖਾਣਾ ਖਾ ਕੇ ਆਪਣੇ ਘਰ ਚਲਾ ਗਿਆ। ਜਦੋਂ ਮੈਂ ਘਰੇ ਗਿਆ ਤਾਂ ਮੈਨੂੰ ਇੱਕ ਅਜੀਬ ਜਿਹਾ ਅਹਿਸਾਸ ਹੋਇਆ। ਮੈਂ ਚੌਂਕੀਦਾਰ ਨੂੰ ਪੁੱਛਿਆ ਕਿ ਅੱਜ ਮੈਡਮ ਕਿਤੇ ਗਏ ਸੀ? ਤਾਂ ਉਸ ਨੇ ਕਿਹਾ ਕਿ ਹਾਂ, ਗਏ ਸੀ, 20 ਮਿੰਟ ਪਹਿਲਾਂ ਹੀ ਘਰੇ ਆਏ ਹਨ। ਪਰ ਮੈਂ ਬਹੁਤ ਹੈਰਾਨ ਹੋ ਰਿਹਾ ਸੀ ਕਿ ਪਿਛਲੇ 1 ਘੰਟੇ ਪਹਿਲਾਂ ਹੀ ਤਾਂ ਮੈਂ ਉਸ ਨੂੰ ਫੋਨ ਕੀਤਾ ਅਤੇ ਉਸ ਸਮੇਂ ਤਾਂ ਉਹ ਮੈਨੂੰ ਕਹਿ ਰਹੀ ਸੀ ਕਿ ਮੈਂ ਘਰ ਹੀ ਹਾਂ। ਪਤਾ ਨਹੀਂ ਕਿਉਂ ਹੁਣ ਉਹ ਗੱਲਾਂ ਮੇਰੇ ਤੋਂ ਛੁਪਾਉਣ ਲੱਗ ਗਈ ਸੀ। ਜਦੋਂ ਮੈਂ ਘਰੇ ਆਇਆ ਤਾਂ ਸਿਮਰਨ ਗੁੱਸੇ ਵਿੱਚ ਬੋਲੀ ਸੀ। ਮੈਂ ਕਿਹਾ, ਕੀ ਗੱਲ ਹੈ ਸਿਮਰਨ, ਅੱਜ ਤੂੰ ਗੁੱਸੇ ਲੱਗ ਰਹੀ ਹੈ? ਉਸ ਨੇ ਕਿਹਾ ਕਿ ਕੀ ਗੱਲ ਹੈ, ਮੈਂ ਗੁੱਸੇ ਨਹੀਂ ਹੋ ਸਕਦੀ? ਤੁਸੀਂ ਹਰ ਦਿਨ ਆਪਣੇ ਦੋਸਤ ਦੇ ਘਰ ਚਲੇ ਜਾਂਦੇ ਹੋ ਅਤੇ ਮੈਨੂੰ ਟਾਲ ਦਿੰਦੇ ਹੋ। ਪਤਾ ਨਹੀਂ ਆਪਣੇ ਦੋਸਤ ਦੇ ਘਰ ਹੀ ਜਾਂਦੇ ਹੋ ਜਾਂ ਹੋਰ ਕਿਤੇ। ਮੈਂ ਸਿਮਰਨ ਨੂੰ ਕਿਹਾ ਕਿ ਸਿਮਰਨ, ਹਰ ਇਨਸਾਨ ਨੂੰ ਇਨਸਾਨ ਆਪਣੇ ਵਰਗਾ ਹੀ ਲੱਗਦਾ ਹੈ। ਧੋਖਾ ਤਾਂ ਉਹ ਆਪ ਦੇ ਰਿਹਾ ਹੁੰਦਾ ਹੈ ਅਤੇ ਦੂਸਰੇ ਨੂੰ ਬੋਲਦਾ ਹੈ। ਇਹ ਗੱਲ ਸੁਣ ਕੇ ਸਿਮਰਨ ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ। ਉਸ ਨੇ ਮੈਨੂੰ ਕਿਹਾ ਕਿ ਕੀ ਮਤਲਬ ਹੈ ਤੁਹਾਡਾ, ਤੁਸੀਂ ਇਹ ਕੀ ਬੋਲ ਰਹੇ ਹੋ? ਮੈਂ ਹੱਸ ਕੇ ਕਿਹਾ ਕਿ ਯਾਰ, ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਪਰ ਤੂੰ ਤਾਂ ਡਰ ਗਈ। ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਈ ਅਤੇ ਫਿਰ ਥੋੜ੍ਹੇ ਸਮੇਂ ਬਾਅਦ ਬੋਲੀ ਕਿ ਨਹੀਂ, ਤੁਸੀਂ ਇਹ ਕੀ ਬੋਲ ਰਹੇ ਹੋ? ਇੱਕ ਤਾਂ ਮੈਨੂੰ ਬਿਨਾਂ ਦੱਸੇ ਘਰੋਂ ਚਲੇ ਜਾਂਦੇ ਹੋ, ਉੱਤੋਂ ਜੇ ਮੈਂ ਕੁਝ ਪੁੱਛਦੀ ਹਾਂ ਤਾਂ ਤੁਸੀਂ ਘੁਮਾ ਫਿਰਾ ਕੇ ਗੱਲਾਂ ਕਰਦੇ ਹੋ। ਤਾਂ ਮੈਂ ਸਿਮਰਨ ਦਾ ਹੱਥ ਫੜ ਕੇ ਸਿਮਰਨ ਨੂੰ ਕਿਹਾ ਕਿ ਸਿਮਰਨ, ਜਦੋਂ ਕੋਈ ਕਿਸੇ ਨੂੰ ਬਿਨਾਂ ਦੱਸੇ ਘਰੋਂ ਬਾਹਰ ਜਾਂਦਾ ਹੈ ਤਾਂ ਸੋਚੋ ਕਿ ਕਿਵੇਂ ਦਾ ਮਹਿਸੂਸ ਹੁੰਦਾ ਹੈ। ਤਾਂ ਸਿਮਰਨ ਨੇ ਕਿਹਾ ਕਿ ਇਹ ਤਾਂ ਬਹੁਤ ਬੁਰੀ ਗੱਲ ਹੈ, ਪਤੀ ਪਤਨੀ ਨੂੰ ਇੱਕ ਦੂਜੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਨੀਆਂ ਚਾਹੀਦੀਆਂ ਹਨ, ਉਹ ਇੱਕ ਦੂਜੇ ਦੇ ਹੱਕਦਾਰ ਹੁੰਦੇ ਹਨ। ਮੈਂ ਕਿਹਾ ਕਿ ਜਦੋਂ ਪਤੀ ਬਿਨਾਂ ਦੱਸੇ ਘਰੋਂ ਜਾਂਦਾ ਹੈ, ਇਹ ਗੱਲ ਤਾਂ ਗਲਤ ਹੈ। ਇਹ ਕਾਨੂੰਨ ਪਤੀ ਪਤਨੀ ਦੋਵਾਂ ਤੇ ਹੀ ਲਾਗੂ ਹੋਣਾ ਚਾਹੀਦਾ ਹੈ। ਮੇਰੀ ਗੱਲ ਸੁਣ ਕੇ ਉਹ ਗੁੱਸੇ ਹੋ ਗਈ ਅਤੇ ਮੇਰੇ ਤੋਂ ਹੱਥ ਛੁਡਾ ਕੇ ਬਾਹਰ ਚਲੀ ਗਈ ਅਤੇ ਬੋਲਣ ਲੱਗੀ ਕਿ ਪਤਾ ਨਹੀਂ ਅਜੀਤ ਦੇ ਘਰ ਤੋਂ ਕੀ ਖਾ ਕੇ ਆਉਂਦੇ ਹੋ ਜੋ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ। ਮੈਂ ਵੀ ਹੈਰਾਨ ਹੋ ਗਿਆ ਸੀ ਕਿ ਪਤਾ ਨਹੀਂ ਮੇਰੀ ਪਤਨੀ ਮੈਨੂੰ ਝੂਠ ਕਿਉਂ ਬੋਲਦੀ ਹੈ। ਉਹ ਸਿੱਧੇ ਤਰੀਕੇ ਨਾਲ ਵੀ ਤਾਂ ਦੱਸ ਸਕਦੀ ਹੈ ਕਿ ਜਦੋਂ ਤੁਸੀਂ ਇੱਕ ਘੰਟਾ ਪਹਿਲਾਂ ਫੋਨ ਕੀਤਾ ਸੀ ਤਾਂ ਮੈਂ ਆਪਣੀ ਸਹੇਲੀ ਦੇ ਘਰ ਗਈ ਹੋਈ ਸੀ। ਉਸ ਨੂੰ ਝੂਠ ਬੋਲਣ ਦੀ ਕੀ ਲੋੜ ਹੈ? ਫੇਰ ਉਹ ਮੇਰੇ ਸਾਹਮਣੇ ਇਸ ਤਰ੍ਹਾਂ ਦਾ ਵਰਤਾਵ ਕਰਦੀ ਹੈ ਜਿਵੇਂ ਉਹ ਕਦੇ ਘਰੋਂ ਬਾਹਰ ਗਈ ਹੀ ਨਾ ਹੋਵੇ। ਮੈਂ ਉਸ ਨਾਲ ਇਸ ਤਰ੍ਹਾਂ ਘੁਮਾ ਫਿਰਾ ਕੇ ਗੱਲਾਂ ਇਸ ਲਈ ਕਰ ਰਿਹਾ ਸੀ ਕਿ ਕੀ ਪਤਾ ਉਹ ਮੇਰੀਆਂ ਗੱਲਾਂ 'ਚ ਆ ਕੇ ਮੈਨੂੰ ਸਭ ਕੁਝ ਸੱਚ-ਸੱਚ ਦੱਸ ਦੇਵੇ, ਪਰ ਉਹ ਤਾਂ ਉਲਟਾ ਮੈਨੂੰ ਹੀ ਬੋਲਣ ਲੱਗ ਜਾਂਦੀ ਹੈ। ਇਸ ਦਾ ਮਤਲਬ ਇਹ ਹੈ ਕਿ ਉਹ ਜਿੱਥੇ ਜਾਂਦੀ ਹੈ ਉਹ ਮੈਨੂੰ ਦੱਸਣਾ ਨਹੀਂ ਚਾਹੁੰਦੀ, ਜਦੋਂ ਕਿ ਮੇਰੇ ਲਈ ਇਹ ਜਾਣਨਾ ਬਹੁਤ ਹੀ ਜ਼ਰੂਰੀ ਹੈ ਕਿ ਮੇਰੀ ਪਤਨੀ ਕਿੱਥੇ ਜਾਂਦੀ ਹੈ, ਕਿਤੇ ਉਹ ਕਿਸੇ ਮੁਸੀਬਤ ਦੇ ਵਿੱਚ ਤਾਂ ਨਹੀਂ ਫਸ ਗਈ। ਫੇਰ ਮੈਂ ਸੋਚਿਆ ਕਿ ਮੈਂ ਖੁਦ ਪਤਾ ਲਗਾ ਲਵਾਂਗਾ। ਇਸ ਲਈ ਮੈਂ ਚੌਂਕੀਦਾਰ ਤੋਂ ਮਦਦ ਲੈਣ ਬਾਰੇ ਸੋਚਿਆ। ਫੇਰ ਮੈਂ ਸਵੇਰੇ ਚੌਂਕੀਦਾਰ ਨੂੰ ਇਸ਼ਾਰਾ ਕਰਕੇ ਬੁਲਾਇਆ ਤੇ ਪੁੱਛਿਆ ਕਿ ਮੈਡਮ ਕਦੋਂ ਬਾਹਰ ਜਾਂਦੀ ਹੈ? ਤਾਂ ਉਸ ਨੇ ਕਿਹਾ ਕਿ ਜਦੋਂ ਤੁਹਾਡੇ ਆਫਿਸ ਦੀ ਛੁੱਟੀ ਖਤਮ ਹੁੰਦੀ ਹੈ, ਉਸ ਸਮੇਂ ਇਹ ਹੁੰਦਾ ਹੈ ਕਿ ਤੁਸੀਂ ਵੀ ਲੇਟ ਹੋ ਜਾਂਦੇ ਹੋ, ਮੈਡਮ ਤੁਹਾਡੇ ਆਉਣ ਤੋਂ ਪਹਿਲਾਂ ਘਰੇ ਆ ਜਾਂਦੀ ਹੈ। ਮੈਂ ਚੌਂਕੀਦਾਰ ਦਾ ਧੰਨਵਾਦ ਕੀਤਾ ਤੇ ਆਪਣੀ ਕਾਰ ਦੇ ਵਿੱਚ ਬੈਠ ਗਿਆ। ਚੌਂਕੀਦਾਰ ਦੀ ਜਾਣਕਾਰੀ ਦੇ ਅਨੁਸਾਰ ਮੈਨੂੰ ਇਹ ਮਹਿਸੂਸ ਹੋਇਆ ਕਿ ਸਿਮਰਨ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਅੱਜ ਮੈਂ ਅਜੀਤ ਦੇ ਘਰ ਜਾ ਰਿਹਾ ਹਾਂ। ਫੇਰ ਸੋਚਣ ਦੀ ਗੱਲ ਇਹ ਸੀ ਕਿ ਜਦੋਂ ਮੈਂ ਸਿਮਰਨ ਨੂੰ ਅਜੀਤ ਦੇ ਘਰ ਜਾਣ ਬਾਰੇ ਨਹੀਂ ਦੱਸਦਾ ਤਾਂ ਫਿਰ ਉਸ ਨੂੰ ਕੌਣ ਦੱਸਦਾ ਹੋਵੇਗਾ।
ਮੈਂ ਸਿਮਰਨ ਤੇ ਬਹੁਤ ਵਿਸ਼ਵਾਸ ਕਰਦਾ ਸੀ, ਇਸ ਲਈ ਮੈਂ ਸੋਚ ਹੀ ਨਹੀਂ ਸਕਦਾ ਸੀ ਕਿ ਉਹ ਮੈਨੂੰ ਧੋਖਾ ਵੀ ਦੇ ਸਕਦੀ। ਪਰ ਫੇਰ ਵੀ ਇਹ ਸਾਰੀਆਂ ਗੱਲਾਂ ਮੈਨੂੰ ਪਰੇਸ਼ਾਨ ਕਰ ਰਹੀਆਂ ਸਨ। ਮੈਂ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚਣਾ ਚਾਹੁੰਦਾ ਸੀ। ਮੈਂ ਇਹ ਦਿਨ ਬੜਾ ਪਰੇਸ਼ਾਨ ਰਹਿਣ ਲੱਗ ਗਿਆ ਸੀ। ਅਜੀਤ ਨੂੰ ਵੀ ਮੇਰੀ ਪਰੇਸ਼ਾਨੀ ਦਾ ਅਹਿਸਾਸ ਹੋਇਆ ਸੀ। ਉਹ ਬੋਲਿਆ ਕਿ ਕੀ ਗੱਲ ਹੈ ਵਿਰਾਜ, ਤੂੰ ਪਰੇਸ਼ਾਨ ਕਿਉਂ ਰਹਿੰਦਾ ਹੈ? ਮੈਂ ਉਸ ਨੂੰ ਕੀ ਦੱਸਦਾ ਕਿ ਮੇਰੀ ਪਤਨੀ ਮੈਨੂੰ ਬਿਨਾਂ ਦੱਸੇ ਘਰੋਂ ਬਾਹਰ ਜਾਂਦੀ ਹੈ ਅਤੇ ਮੈਨੂੰ ਉਸ ਦੀ ਚਿੰਤਾ ਲੱਗੀ ਰਹਿੰਦੀ ਹੈ। ਮੈਂ ਬਹਾਨਾ ਬਣਾ ਕੇ ਕਿਹਾ ਕਿ ਪਤਾ ਨਹੀਂ, ਮੈਨੂੰ ਪਿਤਾ ਜੀ ਦੀ ਬਹੁਤ ਚਿੰਤਾ ਹੁੰਦੀ ਹੈ, ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੀ ਨਹੀਂ ਰਹਿੰਦਾ। ਇਹ ਗੱਲ ਸੱਚ ਹੈ ਕਿ ਅਜੀਤ ਕਹਿਣ ਲੱਗਿਆ ਕਿ ਕੀ ਗੱਲ ਅੰਕਲ ਖਾਣ ਪੀਣ ਦਾ ਪਰਹੇਜ਼ ਤਾਂ ਕਰਦੇ ਹੈ ਨਾ? ਮੈਂ ਆਪਣੇ ਛੋਟੇ ਭਰਾ ਨੂੰ ਫੋਨ ਕਰਕੇ ਪੁੱਛਿਆ ਸੀ। ਉਸ ਨੇ ਕਿਹਾ ਕਿ ਮੈਂ ਹਰ ਸਮੇਂ ਪਿਤਾ ਜੀ ਦੇ ਨਾਲ ਹੀ ਰਹਿੰਦਾ ਹਾਂ ਅਤੇ ਹੁਣ ਉਹਨਾਂ ਦੀ ਦਵਾਈ ਵੀ ਬਦਲ ਦਿੱਤੀ ਗਈ ਹੈ, ਪਰ ਫੇਰ ਵੀ ਉਹ ਠੀਕ ਨਹੀਂ ਰਹਿੰਦੇ। ਤਾਂ ਅਜੀਤ ਬੋਲਿਆ ਕਿ ਇਹ ਤਾਂ ਚਿੰਤਾ ਦੀ ਗੱਲ ਹੈ, ਮੈਂ ਭਗਵਾਨ ਨੂੰ ਪ੍ਰਾਰਥਨਾ ਕਰਦਾ ਹਾਂ ਕਿ ਅੰਕਲ ਜੀ ਜਲਦੀ ਹੀ ਠੀਕ ਹੋ ਜਾਣ। ਅਜੀਤ ਨੇ ਕਿਹਾ ਕਿ ਚੱਲ ਅੱਜ ਮੇਰੇ ਨਾਲ ਚੱਲ, ਮੇਰੀ ਪਤਨੀ ਦਾ ਜਨਮ ਦਿਨ ਹੈ, ਮੈਂ ਉਸ ਲਈ ਗਿਫਟ ਲੈ ਕੇ ਆਉਣਾ ਹਾਂ। ਤੂੰ ਵੀ ਥੋੜ੍ਹਾ ਘੁੰਮੇ ਫਿਰੇਂਗਾ ਤਾਂ ਤੇਰਾ ਮੂਡ ਵੀ ਠੀਕ ਹੋ ਜਾਊਗਾ। ਮੈਂ ਨਾਂਹ ਵਿੱਚ ਸਿਰ ਹਿਲਾਇਆ ਅਤੇ ਕਿਹਾ ਕਿ ਨਹੀਂ ਯਾਰ, ਮੈਂ ਤੇਰੇ ਨਾਲ ਨਹੀਂ ਚੱਲ ਸਕਦਾ। ਪਰ ਉਹ ਜਿੱਦ ਕਰਨ ਲੱਗਿਆ ਤੇ ਕਸਮਾਂ ਦੇਣ ਲੱਗਿਆ ਕਿ ਤੈਨੂੰ ਆਪਣੀ ਯਾਰੀ ਦੀ ਕਸਮ ਹੈ, ਤੂੰ ਮੇਰੇ ਨਾਲ ਚੱਲ। ਮੈਂ ਉਸ ਨਾਲ ਗੁੱਸੇ ਹੋ ਗਿਆ ਅਤੇ ਕਿਹਾ ਕਿ ਕੀ ਗੱਲ ਹੈ ਯਾਰ, ਤੂੰ ਹਰ ਸਮੇਂ ਬੱਚਿਆਂ ਵਾਂਗੂ ਜਿੱਦ ਕਰਨ ਲੱਗ ਜਾਂਦਾ ਹੈ, ਦੂਜਿਆਂ ਦੀ ਮਜਬੂਰੀ ਵੀ ਸਮਝ ਲਿਆ ਕਰ। ਪਰ ਅਜੀਤ ਨੇ ਕਿਹਾ ਕਿ ਦੁਨੀਆ ਭਾਵੇਂ ਇੱਧਰ ਦੀ ਉੱਧਰ ਹੋ ਜਾਵੇ, ਪਰ ਮੈਂ ਤਾਂ ਤੇਰੇ ਨਾਲ ਹੀ ਜਾਣਾ ਹੈ। ਮੈਂ ਨਾ ਚਾਹੁੰਦੇ ਹੋਏ ਵੀ ਉਸ ਨਾਲ ਚਲਾ ਗਿਆ। ਅੱਜ ਮੈਨੂੰ ਉਸ ਤੇ ਬਹੁਤ ਗੁੱਸਾ ਆ ਰਿਹਾ ਸੀ। ਮੈਂ ਤਾਂ ਉਸ ਦਿਨ ਨੂੰ ਕੋਸ ਰਿਹਾ ਸੀ ਜਦੋਂ ਮੇਰੀ ਦੋਸਤੀ ਅਜੀਤ ਨਾਲ ਹੋਈ ਸੀ। ਇਹ ਬਹੁਤ ਹੀ ਅਜੀਬ ਕਿਸਮ ਦਾ ਇਨਸਾਨ ਹੈ, ਇਸ ਨੂੰ ਦੂਜਿਆਂ ਦੀਆਂ ਪਰੇਸ਼ਾਨੀਆਂ ਤੱਕ ਤਾਂ ਕੋਈ ਮਤਲਬ ਨਹੀਂ। ਉਹ ਚਾਹੁੰਦਾ ਸੀ ਕਿ ਮੈਂ ਬਸ ਉਸ ਦੀ ਹੀ ਗੱਲ ਮੰਨਾਂ, ਪਰ ਮੈਂ ਤਾਂ ਮੇਰੇ ਘਰ ਦੇ ਮਸਲਿਆਂ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ। ਮੇਰੇ ਤੋਂ ਇਲਾਵਾ ਉਸ ਦੇ ਹੋਰ ਵੀ ਬਹੁਤ ਸਾਰੇ ਦੋਸਤ ਸਨ, ਪਰ ਪਤਾ ਨਹੀਂ ਕਿਉਂ ਉਹ ਮੈਨੂੰ ਹੀ ਆਪਣੇ ਨਾਲ ਲੈ ਕੇ ਜਾਂਦਾ ਸੀ। ਅੱਜ ਜਦੋਂ ਅਸੀਂ ਬਾਜ਼ਾਰ ਗਏ ਤਾਂ ਉਹ ਕਹਿਣ ਲੱਗਿਆ ਕਿ ਮੈਂ ਆਪਣੀ ਪਤਨੀ ਲਈ ਪੰਜੇਬਾਂ ਲੈ ਕੇ ਜਾਣੀਆਂ ਹਨ, ਤੂੰ ਡਿਜ਼ਾਈਨ ਪਸੰਦ ਕਰਨ ਵਿੱਚ ਮੇਰੀ ਮਦਦ ਕਰੀਂ। ਮੈਂ ਵੀ ਜਲਦੀ ਘਰ ਜਾਣਾ ਚਾਹੁੰਦਾ ਸੀ। ਮੈਂ ਵੀ ਉਸ ਦੀ ਮਦਦ ਕਰਨ ਲੱਗਿਆ। ਉਸ ਸਮੇਂ ਹੀ ਮੇਰੀ ਨਜ਼ਰ ਇੱਕ ਬਹੁਤ ਹੀ ਸੋਹਣੀ ਪੰਜੇਬ ਤੇ ਪਈ। ਉਹ ਬਹੁਤ ਸੋਹਣੀ ਸੀ, ਦੇਖ ਕੇ ਮਨ ਖੁਸ਼ ਹੋ ਗਿਆ ਸੀ। ਮੈਂ ਕਿਹਾ ਕਿ ਤੂੰ ਇਹ ਲੈ, ਭਾਬੀ ਨੂੰ ਵੀ ਬਹੁਤ ਪਸੰਦ ਆਵੇਗੀ। ਅਜੀਤ ਨੇ ਮੇਰੇ ਪਸੰਦ ਦੀ ਪੰਜੇਬ ਖਰੀਦੀ ਅਤੇ ਫੇਰ ਅਸੀਂ ਘਰ ਆ ਗਏ। ਅੱਜ ਸਿਮਰਨ ਘਰੇ ਹੀ ਸੀ। ਉਹ ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ। ਮੈਂ ਅੱਜ ਕੱਲ੍ਹ ਬਹੁਤ ਪਰੇਸ਼ਾਨ ਰਹਿਣ ਲੱਗ ਗਿਆ ਸੀ। ਮੈਂ ਖੁਸ਼ ਹੋਣਾ ਹੀ ਭੁੱਲ ਗਿਆ ਸੀ। ਉਹ ਮੇਰੇ ਕੋਲ ਆ ਕੇ ਬੈਠ ਗਈ ਅਤੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੀ। ਮੈਂ ਹੂੰ ਹਾਂ ਵਿੱਚ ਹੀ ਜਵਾਬ ਦੇ ਰਿਹਾ ਸੀ। ਫੇਰ ਉਹ ਮੈਨੂੰ ਪੁੱਛਣ ਲੱਗੀ ਕਿ ਵਿਰਾਜ, ਅਜੀਤ ਨਾਲ ਤੁਹਾਡੀ ਦੋਸਤੀ ਕਿਵੇਂ ਹੋਈ? ਉਸ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ ਸੀ ਕਿ ਜਦੋਂ ਤੋਂ ਸਾਡਾ ਵਿਆਹ ਹੋਇਆ ਸੀ, ਉਹ ਹਰ ਗੱਲ ਦੇ ਵਿੱਚ ਅਜੀਤ ਨੂੰ ਹੀ ਲੈ ਕੇ ਆਉਂਦੀ ਸੀ ਅਤੇ ਅਜੀਤ ਬਾਰੇ ਸਵਾਲ ਪੁੱਛਦੀ ਰਹਿੰਦੀ ਸੀ। ਮੈਂ ਉਸ ਨੂੰ ਕਿਹਾ ਕਿ ਅਜੀਤ ਨਾਲ ਮੇਰੀ ਦੋਸਤੀ ਵਿਆਹ ਤੋਂ ਪਹਿਲਾਂ ਹੋਈ ਸੀ। ਆਫਿਸ ਦੇ ਵਿੱਚ ਉਹਦੇ ਬਹੁਤ ਦੋਸਤ ਹਨ, ਪਰ ਮੇਰੇ ਨਾਲ ਦੋਸਤੀ ਤੋਂ ਬਾਅਦ ਉਹਨਾਂ ਨੇ ਸਾਰਿਆਂ ਨੂੰ ਪਿੱਛੇ ਛੱਡ ਦਿੱਤਾ। ਉਹ ਹਰ ਸਮੇਂ ਮੇਰੇ ਨਾਲ ਹੀ ਗੱਲ ਕਰਦਾ ਹੈ ਅਤੇ ਹਰ ਕਿਤੇ ਮੈਨੂੰ ਹੀ ਆਪਣੇ ਨਾਲ ਲੈ ਕੇ ਜਾਂਦਾ ਹੈ ਅਤੇ ਮੈਨੂੰ ਆਪਣੇ ਘਰ ਵੀ ਲੈ ਜਾਂਦਾ ਹੈ। ਮੈਂ ਤਾਂ ਮਨਾ ਕਰ ਦਿੰਦਾ ਹਾਂ, ਕਿਉਂਕਿ ਉਹਦੀ ਪਤਨੀ ਹਰ ਸਮੇਂ ਘੁੰਡ ਦੇ ਵਿੱਚ ਹੀ ਰਹਿੰਦੀ ਹੈ। ਮੈਨੂੰ ਰੋਜ਼-ਰੋਜ਼ ਉਸ ਦੇ ਘਰ ਜਾਣਾ ਚੰਗਾ ਨਹੀਂ ਲੱਗਦਾ, ਪਰ ਇਹ ਅਜੀਤ ਤਾਂ ਮੇਰੀ ਗੱਲ ਸੁਣਦਾ ਹੀ ਨਹੀਂ ਹੈ। ਹੁਣ ਤਾਂ ਮੈਂ ਉਸ ਤੋਂ ਅੱਕ ਗਿਆ ਹਾਂ। ਸਿਮਰਨ ਕਹਿਣ ਲੱਗੀ ਕਿ ਕਿਸੇ ਦੀ ਇਮਾਨਦਾਰੀ ਅਤੇ ਪਿਆਰ ਤੋਂ ਤੰਗ ਨਹੀਂ ਹੋਣਾ ਚਾਹੀਦਾ। ਅਜੀਤ ਵਰਗੇ ਦੋਸਤ ਤਾਂ ਕਿਸਮਤ ਨਾਲ ਹੀ ਮਿਲਦੇ ਹਨ। ਅੱਜ ਮੈਂ ਸਿਮਰਨ ਨੂੰ ਮੇਰੀ ਅਤੇ ਅਜੀਤ ਦੀ ਦੋਸਤੀ ਬਾਰੇ ਸ਼ੁਰੂ ਤੋਂ ਹੀ ਦੱਸ ਦਿੱਤਾ ਸੀ। ਉਸ ਸਮੇਂ ਸਿਮਰਨ ਨੇ ਮੇਰਾ ਹੱਥ ਫੜਿਆ ਤੇ ਕਿਹਾ ਕਿ ਵਿਰਾਜ, ਜੇ ਤੁਹਾਨੂੰ ਕਦੇ ਪਤਾ ਲੱਗੇ ਕਿ ਅਜੀਤ ਨੇ ਤੁਹਾਨੂੰ ਧੋਖਾ ਦਿੱਤਾ ਹੈ ਤਾਂ ਤੁਸੀਂ ਕੀ ਕਰੋਗੇ? ਸਿਮਰਨ ਦੀ ਇਹ ਗੱਲ ਤੇ ਤਾਂ ਮੇਰੇ ਕੰਨ ਖੜੇ ਹੋ ਗਏ ਸੀ। ਮੈਂ ਕਿਹਾ ਕਿ ਕਿਸ ਪ੍ਰਕਾਰ ਦਾ ਧੋਖਾ, ਬਿਜ਼ਨਸ ਦੇ ਵਿੱਚ ਜਾਂ ਫਿਰ ਨਿੱਜੀ ਜ਼ਿੰਦਗੀ ਦੇ ਵਿੱਚ? ਤਾਂ ਸਿਮਰਨ ਬੋਲੀ ਕਿ ਨਿੱਜੀ ਜ਼ਿੰਦਗੀ ਦੇ ਵਿੱਚ ਜੇ ਉਹ ਚੀਜ਼ ਅਜੀਤ ਤੁਹਾਡੇ ਤੋਂ ਖੋਹ ਲਵੇ ਤਾਂ ਤੁਸੀਂ ਕੀ ਕਰੋਗੇ? ਸਿਮਰਨ ਦੀ ਇਸ ਗੱਲ ਨੇ ਮੈਨੂੰ ਬਹੁਤ ਬੇਚੈਨ ਕਰ ਦਿੱਤਾ ਸੀ। ਅਜੀਤ ਅਤੇ ਸਿਮਰਨ ਦੀਆਂ ਕਈ ਪਹੇਲੀਆਂ ਆਪਸ ਦੇ ਵਿੱਚ ਮੇਲ ਖਾ ਰਹੀਆਂ ਸਨ। ਮੈਂ ਸਿਮਰਨ ਨੂੰ ਕਿਹਾ ਕਿ ਸਿਮਰਨ, ਜੋ ਚੀਜ਼ ਮੇਰੀ ਹੋਵੇਗੀ ਉਹ ਮੈਨੂੰ ਕਦੇ ਵੀ ਛੱਡ ਕੇ ਅਜੀਤ ਦੇ ਕੋਲ ਨਹੀਂ ਜਾਵੇਗੀ। ਫੇਰ ਵੀ ਜੇ ਕਦੇ ਇਸ ਤਰ੍ਹਾਂ ਦਾ ਹੋਇਆ ਤਾਂ ਤੁਸੀਂ ਅਜੀਤ ਨਾਲ ਕਿਸ ਤਰ੍ਹਾਂ ਦਾ ਵਰਤਾਵ ਕਰੋਗੇ? ਕੀ ਤੁਸੀਂ ਅਜੀਤ ਨਾਲ ਆਪਣੀ ਦੋਸਤੀ ਖਤਮ ਕਰ ਦਿਓਗੇ? ਮੈਂ ਸਿਮਰਨ ਨੂੰ ਕਿਹਾ ਕਿ ਤੁਸੀਂ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਲੈ ਕੇ ਬੈਠ ਗਏ ਹੋ? ਜਾਓ, ਮੇਰੇ ਲਈ ਚਾਹ ਬਣਾ ਕੇ ਲੈ ਕੇ ਆਓ। ਸਿਮਰਨ ਬਹੁਤ ਚਿੰਤਾ ਵਿੱਚ ਸੀ। ਉਹ ਰਸੋਈ ਵਿੱਚ ਚਲੀ ਗਈ, ਪਰ ਉਸ ਦੀਆਂ ਗੱਲਾਂ ਸੁਣ ਕੇ ਮੈਂ ਅੰਦਰ ਹੀ ਅੰਦਰ ਜਲਨ ਮਹਿਸੂਸ ਕਰ ਰਿਹਾ ਸੀ। ਹੁਣ ਮੈਂ ਚਾਹੁੰਦਾ ਸੀ ਕਿ ਸਾਰੀ ਗੱਲ ਮੇਰੇ ਸਾਹਮਣੇ ਆ ਜਾਵੇ, ਪਰ ਮੈਨੂੰ ਕੋਈ ਵੀ ਸੁਰਾਖ ਨਹੀਂ ਮਿਲ ਰਿਹਾ ਸੀ। ਮੈਂ ਸੋਚ ਲਿਆ ਸੀ ਕਿ ਹੁਣ ਮੈਂ ਇਸ ਰਾਜ਼ ਤੋਂ ਪਰਦਾ ਚੱਕ ਕੇ ਹੀ ਰਹੂੰਗਾ, ਚਾਹੇ ਮੈਨੂੰ ਸਿਮਰਨ ਨਾਲ ਸਖਤੀ ਨਾਲ ਪੇਸ਼ ਕਿਉਂ ਨਾ ਆਉਣਾ ਪਵੇ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਕੁਦਰਤ ਮੇਰੇ ਲਈ ਹੋਰ ਹੀ ਕੁਝ ਸੋਚ ਬੈਠੀ ਹੈ। ਉਹ ਮੈਨੂੰ ਖੁੱਲ੍ਹਾ ਇਸ਼ਾਰਾ ਕਰ ਰਹੀ ਹੈ। ਜਦੋਂ ਮੈਂ ਆਫਿਸ ਤੋਂ ਘਰ ਗਿਆ ਤਾਂ ਮੈਂ ਦੇਖਿਆ ਕਿ ਸਿਮਰਨ ਨੇ ਉਹੀ ਪੰਜੇਬ ਪਾਈ ਹੋਈ ਸੀ ਜੋ ਕੱਲ੍ਹ ਅਜੀਤ ਆਪਣੀ ਪਤਨੀ ਲਈ ਲੈ ਕੇ ਆਇਆ ਸੀ। ਹੁਣ ਮੈਂ ਸਮਝ ਗਿਆ ਸੀ ਕਿ ਅਜੀਤ ਅਤੇ ਸਿਮਰਨ ਦਾ ਕੋਈ ਨਾ ਕੋਈ ਚੱਕਰ ਜ਼ਰੂਰ ਹੈ। ਮੈਂ ਸਿਮਰਨ ਨੂੰ ਕਿਹਾ ਕਿ ਸਿਮਰਨ, ਇਹ ਇੰਨੀ ਸੋਹਣੀ ਪੰਜੇਬ ਤੂੰ ਕਿੱਥੋਂ ਲੈ ਕੇ ਆਈ ਹੈ? ਇਹ ਤਾਂ ਤੇਰੇ ਪੈਰਾਂ ਵਿੱਚ ਬਹੁਤ ਹੀ ਸੋਹਣੀ ਲੱਗ ਰਹੀ ਹੈ। ਤਾਂ ਸਿਮਰਨ ਹੱਸ ਕੇ ਬੋਲੀ ਕਿ ਵਿਰਾਜ, ਜਦੋਂ ਤੁਸੀਂ ਆਫਿਸ ਚਲੇ ਜਾਂਦੇ ਹੋ ਤਾਂ ਮੈਂ ਕਦੇ-ਕਦੇ ਆਪਣੀ ਸਹੇਲੀ ਦੇ ਘਰ ਚਲੀ ਜਾਂਦੀ ਹਾਂ। ਉਸ ਨੇ ਇਹ ਪੰਜੇਬਾਂ ਮੈਨੂੰ ਦਿੱਤੀਆਂ ਹਨ। ਮੈਂ ਕਿਹਾ ਠੀਕ ਹੈ, ਅੱਜ ਮੈਂ ਸੋਚ ਲਿਆ ਸੀ ਅਤੇ ਮੈਂ ਆਫਿਸ ਜਾ ਕੇ ਅਜੀਤ ਨੂੰ ਕਿਹਾ ਕਿ ਅਜੀਤ, ਅੱਜ ਮੈਂ ਤੇਰੇ ਘਰ ਖਾਣੇ ਤੇ ਜਾਵਾਂਗਾ, ਤੂੰ ਤੇਰੀ ਪਤਨੀ ਨੂੰ ਕਹਿ ਕਿ ਚੰਗਾ ਜਿਹਾ ਖਾਣਾ ਬਣਾ ਦੇਵੇ। ਅਜੀਤ ਮੇਰੀ ਗੱਲ ਸੁਣ ਕੇ ਖੁਸ਼ ਹੋ ਗਿਆ ਅਤੇ ਥੋੜ੍ਹੀ ਦੂਰ ਜਾ ਕੇ ਆਪਣੀ ਪਤਨੀ ਨੂੰ ਫੋਨ ਕਰਨ ਲੱਗਿਆ। ਹਜੇ ਛੁੱਟੀ ਹੋਣ ਵਿੱਚ ਇੱਕ ਘੰਟਾ ਬਾਕੀ ਸੀ। ਮੈਂ ਅਜੀਤ ਨੂੰ ਬਿਨਾਂ ਦੱਸੇ ਚੋਰੀ ਛਿਪੇ ਆਫਿਸ ਵਿੱਚੋਂ ਨਿਕਲ ਗਿਆ ਅਤੇ ਅਜੀਤ ਦੇ ਘਰ ਜਾ ਕੇ ਇੱਕਦਮ ਦਰਵਾਜ਼ਾ ਖੋਲ੍ਹ ਦਿੱਤਾ। ਮੈਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਹੈਰਾਨ ਰਹਿ ਗਿਆ। ਮੈਂ ਦੇਖਿਆ ਕਿ ਅਜੀਤ ਦੇ ਘਰ ਸਿਮਰਨ ਬੈਠੀ ਸੀ। ਉਹ ਮੈਨੂੰ ਦੇਖ ਕੇ ਡਰ ਗਈ। ਮੈਂ ਕਿਹਾ, ਸਿਮਰਨ ਤੂੰ ਇੱਥੇ? ਤੂੰ ਕਿਵੇਂ ਜਾਣਦੀ ਇਹਨਾਂ ਨੂੰ? ਸਿਮਰਨ ਰੋਣ ਲੱਗੀ ਅਤੇ ਮੇਰੇ ਪੈਰਾਂ ਵਿੱਚ ਡਿੱਗ ਪਈ ਅਤੇ ਕਹਿਣ ਲੱਗੀ ਕਿ ਵਿਰਾਜ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੋਈ ਧੋਖਾ ਨਹੀਂ ਦਿੱਤਾ। ਵਿਰਾਜ, ਤੁਸੀਂ ਤਾਂ ਜਾਣਦੇ ਹੋ ਕਿ ਤੁਹਾਡੇ ਪਿਤਾ ਜੀ ਦੇ ਦੋਸਤ ਦੇ ਘਰੇ ਦੋ ਜੁੜਵਾ ਧੀਆਂ ਪੈਦਾ ਹੋਈਆਂ ਸਨ। ਦੋਵਾਂ ਦਾ ਰੰਗ ਰੂਪ ਇੱਕੋ ਜਿਹਾ ਸੀ। ਤੁਹਾਡੀ ਸਿਮਰਨ ਨਾਲ ਮੰਗਣੀ ਹੋ ਗਈ ਸੀ। ਜਦੋਂ ਵਿਆਹ ਦੀ ਤਰੀਕ ਤੈਅ ਹੋਈ ਤਾਂ ਉਹ ਥੋੜ੍ਹੀ ਘਬਰਾਈ ਹੋਈ ਸੀ। ਮੈਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਗੜਬੜ ਹੈ। ਮੈਂ ਉਸ ਨੂੰ ਬਹੁਤ ਵਾਰੀ ਪੁੱਛਿਆ, ਪਰ ਉਸ ਨੇ ਮੈਨੂੰ ਕੋਈ ਗੱਲ ਨਹੀਂ ਦੱਸੀ। ਜਦੋਂ ਵਿਆਹ ਦਾ ਦਿਨ ਆਇਆ ਤਾਂ ਉਹ ਘਰੋਂ ਭੱਜ ਗਈ ਸੀ। ਉਸ ਨੇ ਇੱਕ ਖਤ ਲਿਖਿਆ ਸੀ, ਜਿਸ ਦੇ ਵਿੱਚ ਲਿਖਿਆ ਸੀ ਕਿ ਉਹ ਕਿਸੇ ਹੋਰ ਨੂੰ ਪਿਆਰ ਕਰਦੀ ਹੈ ਅਤੇ ਉਸ ਨਾਲ ਜਾ ਰਹੀ ਹੈ। ਇਹ ਗੱਲ ਸੁਣ ਕੇ ਘਰ ਵਾਲਿਆਂ ਦੇ ਸਿਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਪਿਤਾ ਜੀ ਨੇ ਮੈਨੂੰ ਕਿਹਾ ਕਿ ਪੱਲਵੀ, ਹੁਣ ਤੂੰ ਹੀ ਸਾਡੀ ਇੱਜ਼ਤ ਬਚਾ ਸਕਦੀ ਹੈ, ਸਿਮਰਨ ਦੀ ਜਗ੍ਹਾ ਤੂੰ ਦੁਲਹਨ ਬਣ ਕੇ ਬੈਠ ਜਾ। ਮੈਨੂੰ ਉਹਨਾਂ ਦੀ ਗੱਲ ਮੰਨਣੀ ਪਈ। ਮੈਂ ਤੁਹਾਡੀ ਦੁਲਹਨ ਬਣ ਕੇ ਤੁਹਾਡੇ ਘਰ ਆ ਗਈ। ਪਿੱਛੇ ਤੋਂ ਘਰ ਵਾਲਿਆਂ ਨੇ ਇਹ ਨਾਟਕ ਕੀਤਾ ਕਿ ਪੱਲਵੀ ਕਿਸੇ ਨਾਲ ਭੱਜ ਗਈ ਹੈ। ਮੈਂ ਬੇਕਸੂਰ ਸੀ, ਫੇਰ ਵੀ ਘਰ ਵਾਲਿਆਂ ਨੇ ਮੈਨੂੰ ਬਲੀ ਚੜ੍ਹਾ ਦਿੱਤਾ ਸੀ। ਉਸ ਸਮੇਂ ਤੋਂ ਮੈਂ ਸਿਮਰਨ ਬਣ ਕੇ ਤੁਹਾਡੇ ਨਾਲ ਤੁਹਾਡੇ ਘਰ ਰਹਿ ਰਹੀ ਹਾਂ। ਇੱਕ ਦਿਨ ਅਜੀਤ ਆਪਣੇ ਘਰ ਆਇਆ ਹੋਇਆ ਸੀ। ਮੈਂ ਉਸ ਨੂੰ ਨਹੀਂ ਜਾਣਦੀ ਸੀ, ਪਰ ਮੇਰੀ ਸ਼ਕਲ ਸਿਮਰਨ ਨਾਲ ਮਿਲਦੀ ਜੁਲਦੀ ਦੇਖ ਕੇ ਉਹ ਮੈਨੂੰ ਪਹਿਚਾਣ ਗਿਆ ਸੀ ਅਤੇ ਉਸ ਨੇ ਘਰ ਜਾ ਕੇ ਸਿਮਰਨ ਨੂੰ ਦੱਸ ਦਿੱਤਾ। ਜਦੋਂ ਸਿਮਰਨ ਨੇ ਮੈਨੂੰ ਫੋਨ ਕੀਤਾ ਤਾਂ ਅਸੀਂ ਫੇਰ ਤੋਂ ਇੱਕ ਦੂਜੇ ਨੂੰ ਮਿਲਣ ਜੁਲਣ ਲੱਗ ਗਈਆਂ ਸਨ। ਅਜੀਤ ਤੁਹਾਨੂੰ ਇਸ ਲਈ ਆਪਣੇ ਘਰ ਲੈ ਕੇ ਜਾਂਦਾ ਸੀ ਤਾਂ ਕਿ ਸਾਨੂੰ ਦੋਨੇ ਭੈਣਾਂ ਨੂੰ ਨਾਲ ਰਹਿਣ ਦਾ ਸਮਾਂ ਮਿਲ ਸਕੇ। ਤੁਸੀਂ ਅਤੇ ਅਜੀਤ ਬਰਾਂਡੇ ਵਿੱਚ ਬੈਠ ਜਾਂਦੇ ਸੀ, ਮੈਂ ਅਤੇ ਸਿਮਰਨ ਕਮਰੇ ਵਿੱਚ ਬੈਠ ਜਾਂਦੀਆਂ ਸੀ। ਮੈਂ ਤੁਹਾਡੇ ਆਫਿਸ ਸਮੇਂ ਇਸ ਲਈ ਘਰ ਤੋਂ ਨਹੀਂ ਨਿਕਲਦੀ ਸੀ ਕਿ ਤੁਸੀਂ ਅਚਾਨਕ ਕਿਤੇ ਘਰ ਨਾ ਆ ਜਾਵੋ। ਆਉਂਦੇ ਤਾਂ ਮੈਨੂੰ ਪੁੱਛਦੇ ਕਿ ਤੂੰ ਕਿੱਥੇ ਗਈ ਸੀ, ਫੇਰ ਮੈਂ ਤੁਹਾਨੂੰ ਕੀ ਦੱਸਦੀ। ਜਦੋਂ ਤੁਸੀਂ ਸਿਮਰਨ ਦੇ ਘਰ ਜਾਣਾ ਹੁੰਦਾ ਸੀ ਤਾਂ ਉਹ ਤੁਹਾਡੇ ਘਰ ਜਾਣ ਤੋਂ ਪਹਿਲਾਂ ਹੀ ਮੈਨੂੰ ਫੋਨ ਕਰਕੇ ਬੁਲਾ ਲੈਂਦੀ ਸੀ। ਇਸ ਲਈ ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗ ਸਕਿਆ। ਉਸ ਸਮੇਂ ਹੀ ਸਿਮਰਨ ਰਸੋਈ ਵਿੱਚੋਂ ਨਿਕਲ ਕੇ ਬਾਹਰ ਆ ਗਈ ਅਤੇ ਬੋਲਣ ਲੱਗੀ ਕਿ ਮੈਨੂੰ ਮਾਫ਼ ਕਰ ਦਿਓ ਵਿਰਾਜ, ਪਰ ਮੈਂ ਅਜੀਤ ਨੂੰ ਪਿਆਰ ਕਰਦੀ ਸੀ, ਇਸ ਲਈ ਮੈਂ ਘਰੋਂ ਭੱਜ ਗਈ। ਪਿਆਰ ਕਿਸੇ ਹੋਰ ਨੂੰ ਤੇ ਵਿਆਹ ਤੁਹਾਡੇ ਨਾਲ, ਇਹ ਬਹੁਤ ਗਲਤ ਹੁੰਦਾ ਤੁਹਾਡੇ ਨਾਲ, ਇਸ ਲਈ ਮੈਂ ਘਰੋਂ ਭੱਜ ਗਈ ਸੀ। ਤੁਹਾਨੂੰ ਪੱਲਵੀ ਦੇ ਰੂਪ ਵਿੱਚ ਇੱਕ ਬਹੁਤ ਹੀ ਚੰਗੀ ਅਤੇ ਸੋਹਣੀ ਪਤਨੀ ਮਿਲ ਗਈ ਹੈ। ਕਿਰਪਾ ਕਰਕੇ ਮੇਰੇ ਕੀਤੇ ਦੀ ਸਜ਼ਾ ਇਸ ਨੂੰ ਨਾ ਦਿਓ। ਮੈਂ ਪੱਲਵੀ ਦਾ ਹੱਥ ਫੜ ਕੇ ਉਸ ਨੂੰ ਆਪਣੇ ਘਰ ਲੈ ਆਇਆ, ਪਰ ਹੁਣ ਮੈਂ ਅਜੀਤ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਹੈ। ਪੱਲਵੀ ਮੈਨੂੰ ਹਰ ਸਮੇਂ ਸਮਝਾਉਂਦੀ ਰਹਿੰਦੀ ਹੈ। ਉਹ ਚਾਹੁੰਦੀ ਹੈ ਕਿ ਮੈਂ ਅਜੀਤ ਅਤੇ ਸਿਮਰਨ ਨਾਲ ਸਲਾਹ ਕਰ ਲਵਾਂ, ਪਰ ਮੈਂ ਹਜੇ ਤੱਕ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚ ਪਾਇਆ ਸੀ। ਦੋਸਤੋ, ਤੁਸੀਂ ਦੱਸੋ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ? ਅਜੀਤ ਅਤੇ ਸਿਮਰਨ ਨੂੰ ਮਾਫ ਕਰਕੇ ਉਹਨਾਂ ਨਾਲ, ਜਾਂ ਫਿਰ ਉਹਨਾਂ ਨੂੰ ਮਾਫ ਕਰਕੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ? ਦੋਸਤੋ, ਇਹ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਡੀ ਕੱਲ੍ਹ ਦੀ ਦਿਲਚਸਪ ਕਹਾਣੀ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।